ਕੀ ਨਾਮ ਹੈ?
ਰੂਬਲ ਢੱਲ।
ਠੀਕ ਹੈ, ਰੂਬਲ ਜੀ, ਕਿਸ ਕਰਕੇ ਬੈਠੇ ਹੋ?
ਸਰ, ਇੱਦਾਂ ਐਕਚੁਅਲੀ ਇੱਥੇ ਨਾ ਪਹਿਲੇ ਤਾਂ ਸਭ ਤੋਂ ਪਹਿਲੇ ਇੱਥੇ ਖੋਖੇ ਹੁੰਦੇ ਸੀ, ਵੈਂਡਿੰਗ ਜ਼ੋਨ ਸੀ। ਸਾਡੇ ਪੁਰਾਣੇ ਬਜ਼ੁਰਗ ਬੜੇ ਖੋਖੇ ਹੁੰਦੇ ਵੈਂਡਿੰਗ ਜ਼ੋਨ। ਸਾਨੂੰ ਸਰਕਾਰ ਨੇ ਸਾਡੇ ਨਾਲ ਐਗਰੀਮੈਂਟ ਕੀਤਾ, ਤੁਸੀਂ ਨਾ ਸੜਕ ਛੱਡ ਦਿਓ, ਪਿੱਛੇ ਚਲੇ ਜਾਓ, ਤੁਹਾਨੂੰ ਮਾਰਕੀਟ ਬਣਾ ਦਿੰਦੇ ਹਾਂ। ਇੱਥੇ ਕੀ ਨਹੀਂ ਕਰਦਾ ਨਹੀਂ ਨਹੀਂ ਹੋਏਗੀ। ਅਸੀਂ ਐਗਰੀ ਹੋ ਗਏ, ਆਪਣੀ ਦੁਕਾਨਾਂ ਦੇ ਦਿੱਤੀਆਂ। ਅਸੀਂ ਘੱਟੋ ਘੱਟ ਗਾਣਾ ਕਰਦੇ ਕਰਦੇ ਪੰਜ ਸੱਤ ਸੌ ਜ਼ਿਆਦਾ ਹੀ ਹੋ ਗਏ ਮੀਟਰ ਦੇ ਫੁੱਟ ਪਿੱਛੇ। ਠੀਕ ਹੈ, ਇੱਥੇ ਗਿਣਤੀ ਕਰਦੀ ਸਰਕਾਰ ਨੇ, ਗਿਣਤੀ ਤਾਂ ਹੋਈ ਨਹੀਂ, ਉਲਟਾ ਤੇ ਕਬਜ਼ੇ ਹੋ ਗਏ ਬਾਹਰ। ਗੁੰਡਾਗਰਦੀ ਲਾ ਲਓ, ਹੋਰ ਤੈ ਧੱਕੇ ਨਾਲ ਲਾ ਲਓ, ਕਬਜ਼ੇ ਲੋਕਾਂ ਨੇ ਟੇਬਲ ਲਾ ਦਿੱਤੇ, ਪਤਾ ਨਹੀਂ ਕਿੱਥੋਂ ਕਿੱਥੋਂ ਅੱਗ ਲਾ ਦਿੱਤੀ। ਠੀਕ ਹੈ ਜੀ, ਉਹ ਅਸੀਂ ਨਾਲ ਫਾਈਟ ਕੀਤੀ, ਦੋ ਤਿੰਨ ਸਾਲ ਪਹਿਲੇ ਕੀਤੀ, ਕੋਈ ਮਤਲਬ ਚਲਦੀ ਨਹੀਂ ਚਲਦੀ। ਐਂਡ ਤੇ ਹੁਣ ਲਾਸਟ ਛੇ ਮੰਥ ਪਹਿਲੇ ਸੀਨੀਅਰ ਡਿਪਟੀ ਮੇਅਰ ਨੇ, ਐਮਐਲਏ ਬੱਗਾ ਜੀ ਨੇ ਤੇ ਪੱਪੀ ਜੀ ਵੱਲੋਂ ਸਾਡੀ ਗੱਲ ਸੁਣੀ ਗਈ ਦੁਕਾਨਦਾਰਾਂ ਦੀ। ਇੱਥੇ ਇੱਕ ਬੋਰਡ ਲਵਾ ਦਿੱਤਾ, ਆਈ ਲਵ ਚੌੜਾ ਬਾਜ਼ਾਰ ਵਿਦ ਕਾਰਪੋਰੇਸ਼ਨ। ਉੱਤੇ ਕਾਰਪੋਰੇਸ਼ਨ ਦਾ ਬੋਰਡ ਲੱਗਾ ਹੋਇਆ ਸਾਈਨ। ਇਸ ਬੋਰਡ ਨਾਲ ਨੀਚੇ ਗ੍ਰੀਨਰੀ ਕਰਤੀ ਸਾਰੀ, ਉਹਦੇ ਉਹਦੇ ਲਵਾਤੇ ਕਿ ਇੱਥੇ ਕੋਈ ਕਰੋਚਮੈਂਟ ਨਹੀਂ ਹੋਏਗੀ, ਇਨਲੀਗਲ ਕੋਈ ਕਰੋਚਮੈਂਟ ਨਹੀਂ ਹੋਣੀ ਚਾਹੀਦੀ।
ਕਿ ਅਕਰੋਚਮੈਂਟ ਨਹੀਂ ਹੁੰਦੀ, ਇਲੀਗਲ।
ਉਹਨੇ ਬੋਰਡ ਲਵਾ ਉਹ ਇਨਲੀਗਲ ਕੱਲ ਕੱਲ ਦੇ ਦਿਨ ਚ ਟੋਟਲ ਕੱਲ ਦੇ ਦਿਨ ਚ ਇਨਲੀਗਲ ਕਰੋਚਮੈਂਟ ਸਾਰੀ ਹੋ ਗਈ ਹੈ ਉਸ ਦੇ।
ਤੇ ਉਸ ਚੀਜ਼ ਨੂੰ ਲੈ ਕੇ
ਆ ਉਸ ਚੀਜ਼ ਨੂੰ ਲੈ ਕੇ ਧਰਨਾ ਜੀ। ਪਹਿਲੇ ਤਾਂ ਦੇਖੋ, ਤੈਬ ਜਿਹੜੇ ਦੇ ਇੰਸਪੈਕਟਰ ਸੀ ਵਿਪਨ ਹਾਂਡਾ, ਉਹਦੀ ਏਡੀ ਦਹਿਸ਼ਤ ਸੀਗੀ, ਆਪਾਂ ਕਹਿੰਦੇ ਬੰਦਾ ਬਹੁਤ ਵਧੀਆ, ਸਾਰੇ ਦੁਕਾਨਦਾਰਾਂ ਦੇ ਦੁਕਾਨਦਾਰ ਦਾ ਮਾਲ ਚੱਕਦਾ ਸੀ, ਗਲਤ ਸੀਗੇ ਥੋੜੀ, ਕੋਈ ਚੀਜ਼ ਨਾ ਕਰਨਾ ਸੀਗਾ। ਅਸੀਂ ਉਹ ਬੰਦੇ ਦੀ ਸਿਫਤ ਕਰਦੇ ਆ। ਉਹਨੇ ਇੱਕ ਦਬੰਗ ਅਫਸਰ ਵਾਂਗੂ ਨਿਡਰ ਹੋ ਕੇ ਕੰਮ ਕੀਤਾ। ਸਾਨੂੰ ਪਤਾ ਨਹੀਂ ਚੱਲਿਆ, ਸਾਨੂੰ ਹੁਣ ਪਤਾ ਲੱਗਿਆ ਉਹਦੀ ਬਦਲੀ ਹੋ ਗਈ ਹੈ ਤੇ ਤਾਂ ਇਹ ਡੱਗੇ ਹੈ ਜੀ। ਬੰਦਾ ਕਾਰਪੋਰੇਸ਼ਨ ਅਫਸਰ ਬਦਲ ਗਿਆ, ਇਹ ਤਾਂ ਅੱਡੇ ਲੱਗੇ ਸਾਨੂੰ ਰੇੜੀ ਵਾਲੇ ਪਹਿਲੇ ਲੱਗਾ ਕਿ ਬਦਲ ਗਿਆ ਜੀ।
ਤੁਹਾਡੇ ਕਹਿਣ ਦਾ ਮਤਲਬ ਕਿ ਆਹ ਅਕਰੋਚਮੈਂਟ ਕਾਰਪੋਰੇਸ਼ਨ ਦੀ ਮਿਲੀ ਭਗਤ ਨਾਲ ਹੁੰਦੀ ਹੈ?
ਕਾਰਪੋਰੇਸ਼ਨ ਮਿਲੀ ਭਗਤ ਜਦ ਤੱਕ ਹਾਂਡਾ ਸੀਗਾ।
ਸਰ, ਅਕਰੋਚਮੈਂਟ ਕਿੱਦਾਂ ਹੁੰਦੀ ਹੈ?
ਮੈਂ ਕਹਿੰਦਾ ਕੁਛ ਹੈ ਹੀ ਨਹੀਂ ਸੀ ਭਾਜੀ।
ਹੁਣ ਕਿੱਦਾਂ ਹੋਈ ਹੈ?
ਅੱਜ ਮੈਂ ਦੱਸਦਾ ਮੈਂ, ਹਾਂਡਾ ਸਰ ਸੀਗੇ, ਉਹ ਕੱਲ ਬਦਲ ਗਏ ਛੇ ਵਜੇ। ਜਿਹੜਾ ਔਨ ਅਫਸਰ ਡਿਊਟੀ ਸੀ, ਇੰਸਪੈਕਟਰ ਸੀਗਾ, ਸਾਨੂੰ ਹੁਣ ਪਤਾ ਚੱਲਿਆ ਬਦਲਿਆ। ਅਸੀਂ ਕਾਰਪੋਰੇਸ਼ਨ ਗਏ ਆ, ਉਹ ਕਹਿੰਦੇ ਉਹ ਜੀ ਬਦਲ ਗਏ ਆ ਜੀ। ਤੇ ਇਹਨਾਂ ਨੂੰ ਪਤਾ ਲੱਗਿਆ ਬਦਲ ਗਏ ਆ। ਇਹਨਾਂ ਨੂੰ ਟੇਬਲ ਚੱਕ ਕੇ ਲਿਆ ਲਾ ਤੇ ਕਾਰਪੋਰੇਸ਼ਨ ਦਾ ਕੋਈ ਅਫਸਰ ਹੈ ਨਹੀਂ ਗਾ ਹੁਣ ਅਫਸਰ।
ਛੇ ਵਜੇ ਬਦਲੇਗਾ, ਅੱਜ ਇਹਨਾਂ ਨੇ ਟੇਬਲ
ਇਹਨਾਂ ਨੂੰ ਚੱਕ ਕੇ ਟੇਬਲ ਲਾਤੇ। ਜੇ ਅਫਸਰ ਮੌਜੂਦਾ ਹੁੰਦਾ, ਇੱਥੇ ਕੋਈ ਚੀਜ਼ ਨਹੀਂ ਲੱਗ ਪਾਣੀ ਸੀ।
ਗੱਲਾਂ ਹਾਂਡਾ ਹੀ ਨਹੀਂ ਕਰਨਾ ਚਾਹੁੰਦੇ।
ਅਪੀਲ ਸਰਕਾਰ ਨੂੰ ਕਰਨਾ ਚਾਹੁੰਦੇ ਆ, ਵੱਡੇ ਅਫਸਰ ਨੂੰ ਕਰਨਾ ਚਾਹੁੰਦੇ ਹਾਂ। ਦੇਖੋ, ਮੇਰੀ ਮਾਰਕੀਟ ਹੈ, ਪੰਜਾਹ ਦੁਕਾਨਾਂ ਹੈ, ਪੰਜ ਸੌ ਟੱਬਰ ਬਲਦਾ ਹੈ, ਸਭ ਕੁਝ ਜੀਐਸਟੀ ਨੰਬਰ ਹੈ। ਸਾਡੀ ਮਾਰਕੀਟ ਦਸ ਤੋਂ ਬਾਰਾਂ ਲੱਖ ਰੁਪਏ ਟੈਕਸ ਦੇ ਰਹੀ ਹੈ ਸਰਕਾਰ ਨੂੰ। ਟੈਕਸ ਅਸੀਂ ਬਿਜ਼ਨਸਮੈਨ ਦੇ ਰਹੇ ਨਾ, ਇਹਨਾਂ ਕੋਲ ਕੀ ਹੈਗਾ? ਕੋਈ ਚੀਜ਼ ਹੈਗੀ, ਟੈਕਸ ਹੈ ਜਾਂ ਕੋਈ ਇਹਨਾਂ ਕੋਲ ਜੀਐਸਟੀ ਨੰਬਰ ਹੈ, ਕੁਛ ਹੈ ਹੈਗਾ ਤੇ ਲੱਗੇ ਰਹਿਣ, ਸਾਨੂੰ ਕੋਈ ਨਾ ਨਹੀਂ। ਜੇ ਸਰਕਾਰ ਨੂੰ ਟੈਕਸ ਦੇ ਰਹੇ ਆ, ਕੁਛ ਦੇ ਰਹੇ ਤੇ ਲੱਗੇ ਰਹਿਣ, ਸਾਨੂੰ ਕੋਈ ਨਾ ਨਹੀਂ, ਲੱਗੇ ਰਹਿਣ। ਜੇ ਕੁਛ ਦੇ ਹੀ ਨਹੀਂ ਗਏ, ਧੱਕੇ ਨਾਲ ਬਦਮਾਸ਼ੀ ਨਾਲ ਲਾਣਾ ਚਾਹੁੰਦੇ ਆ। ਇੱਕ ਬੰਨੇ ਸਰਕਾਰ ਨੂੰ ਟੈਕਸ ਦੇਈਏ।
ਬਦਮਾਸ਼ੀ ਸਹੀ ਜਾਊਗੀ।
ਬਦਮਾਸ਼ੀ ਕੀ ਬਦਮਾਸ਼ੀ ਹੈ ਸਰ। ਦੁਕਾਨਦਾਰ ਬੈਠੇ ਪਏ ਆ ਅੰਦਰ ਭਰੇ ਮੱਥੇ। ਸੀਜ਼ਨ ਦਸੰਬਰ ਦਾ ਸੀਜ਼ਨ ਹੈ, ਪੀਕ ਦਾ ਸੀਜ਼ਨ ਹੈ। ਕਿਹੜਾ ਦੁਕਾਨਦਾਰ ਬਾਹਰ ਆਉਣਾ ਚਾਹੁੰਦਾ ਜੀ? ਕੋਈ ਨਹੀਂ ਆਉਣਾ ਚਾਹੁੰਦਾ। ਸੰਡੇ ਵਾਲੇ ਦਿਨ ਘੱਟੋ ਘੱਟ ਸਾਰੀ ਸਾਡੀ ਮਾਰਕੀਟ ਦਾ ਰਸਤਾ ਬੰਦ ਕਰਤਾ ਉਹਨਾਂ ਨੇ, ਪੂਰਾ ਪੂਰਾ ਰਸਤਾ ਬੰਦ ਕਰਤਾ। ਪੰਦਰਾਂ ਤੋਂ ਵੀਹ ਚੋਰੀਆਂ ਹੋਈਆਂ ਇੱਕ ਸੰਡੇ ਨੂੰ, ਪੰਦਰਾਂ ਤੋਂ ਵੀਹ ਕੰਪਲੇਂਟਾਂ ਥਾਣੇ ਪਈਆਂ ਹੋਈਆਂ। ਲੋਕਾਂ ਇੱਥੇ ਇੱਥੋਂ ਲੈ ਕੇ ਇੱਥੇ ਪਰਸੇ ਕੱਟੇ ਗਏ ਲੋਕਾਂ ਦੇ, ਇਹਨਾਂ ਕਰਕੇ ਫੜੀਆਂ ਕਰਕੇ, ਰੇਹੜੀਆਂ ਕਰਕੇ ਕੱਟੇ ਜਾਂਦੇ ਆ। ਸਰਕਾਰ ਦੀ ਸਰ ਇੱਕ ਐ ਸੜਕ ਹੈ, ਇੱਕ ਐ ਸੜਕ ਹੈ, ਇੱਕ ਇੱਧਰੋਂ ਆਉਂਦੀ, ਇੱਕ ਇੱਧਰੋਂ ਜਾਂਦੀ ਹੈ। ਇਸ ਚੌੜੇ ਵੀ ਅਕਸਰ ਇੱਕੋ ਹੀ ਸੜਕ ਜਿਹੜੀ ਐ ਜਾਣੀ ਤੇ ਐ ਹੀ ਆਣੀ ਹੈ। ਇਹ ਸੜਕ ਰੇਹੜੀ ਵਾਲਿਆਂ ਦੀ ਹੈ, ਤੁਹਾਡੀ ਸਾਡੀ ਨਹੀਂ ਹੈਗੀ। ਕੀ ਮੰਗ ਮੰਗ ਹੈ ਜੀ ਭਾਜੀ, ਸਰਕਾਰ ਆਪਣਾ ਕੰਮ ਕਰੇ।
ਤਹਿ ਬਜ਼ਾਰੀ ਆਪਣਾ ਕੰਮ ਕਰੇ, ਅਫਸਰ ਆਪਣਾ ਕੰਮ ਕਰੇ। ਦੇਖੋ ਜੀ, ਗੁਰਦੇਵ ਸਰ, ਗੁਰਦੇਵ ਇੰਸਪੈਕਟਰ ਜੀ ਹੈਗੇ ਆ।
ਸਰ, ਚਾਹਨੇ ਕਿਉਂ?
ਚਾਹੁੰਦੇ ਆ ਜੀ ਇਹ ਕਰਪਸ਼ਨ ਚੱਕੀ ਜਾਵੇ ਜੀ। ਕਰਪਸ਼ਨ ਜਿਹੜੀ ਲੱਗੀ ਹੈ, ਕਿਉਂ ਲੱਗੀ ਹੈ? ਕਾਰਨ ਕੀ ਹੈ ਜੀ? ਛੇ ਮਹੀਨੇ ਦਾ ਕੁਛ ਨਹੀਂ ਸੀਗਾ। ਸਾਡੀ ਸਾਡੀ ਚੌੜਾ ਦਾ ਕਬਜ਼ਾ ਮੁਕਤ ਚਾਹੀਦਾ ਬਸ।
ਨਹੀਂ ਹੋਇਆ। ਨਾਮ ਹੈ ਭਾਈ ਤੁਹਾਡਾ?
ਮੇਰਾ ਜਸਕਰਨ ਸਿੰਘ ਗੱਠ ਜੀ।
ਕੀ ਅਹ, ਕਿਹੜੀ ਕੀ ਕੰਮ ਕਰਦੇ ਹੋ?
ਆਪਣੀ ਪਿੰਕ ਪਲਾਜ਼ਾ ਮਾਰਕੀਟ ਹੈ ਜੀ, ਮੈਂ ਤਾਂ ਵਾਈਸ ਪ੍ਰੈਜ਼ੀਡੈਂਟ ਹਾਂ ਜੀ।
ਕਿਸ ਚੀਜ਼ ਦਾ ਕੰਮ ਹੈ?
ਆਪਣਾ ਗਾਰਮੈਂਟ ਦਾ ਕੰਮ ਹੈ ਜੀ।
ਕਿਸ ਕਰਕੇ ਸੜਕ ਸੜਕ ਤੇ ਬੈਠੇ?
ਇਹ ਤੁਸੀਂ ਦੇਖਿਆ ਹੋਣਾ, ਪਹਿਲਾਂ ਤਾਂ ਅਸੀਂ ਧੰਨਵਾਦ ਆ, ਅੱਜ ਤੋਂ ਦੋ ਮਹੀਨੇ ਪਹਿਲਾਂ ਵੀ ਇੱਥੇ ਹੀ ਕਰੋਚਮੈਂਟ ਦੇ ਖਿਲਾਫ ਅਸੀਂ ਧਰਨਾ ਲਾਇਆ ਸੀਗਾ ਤੇ ਤੁਸੀਂ ਸਾਰੇ ਮੀਡੀਆ ਨੇ ਸਾਡਾ ਸਾਥ ਦਿੱਤਾ, ਮਤਲਬ ਸਾਥ ਸੱਚ ਦਾ ਸਾਥ ਦਿੱਤਾ, ਤੁਸੀਂ ਇਹ ਦਿਖਾਇਆ। ਤੇ ਫਿਰ ਕਹਿੰਦੇ ਨਾ ਕੁੰਭਕਰਨੀ ਨੀਂਦ, ਜਿਹੜੇ ਕੁਛ ਸੁੱਤੇ ਸੀਗੇ ਜਾਗੇ, ਚਲੋ ਕਾਰਪੋਰੇਸ਼ਨ ਵਾਲੇ। ਫਿਰ ਅਸੀਂ ਧੰਨਵਾਦ ਆ ਆਪਣੇ ਮੇਅਰ ਮੈਡਮ ਦਾ, ਸੀਨੀਅਰ ਡਿਪਟੀ ਮੇਅਰ ਰਕੇਸ਼ ਪ੍ਰਾਸ਼ਰ ਜੀ ਦਾ, ਐਮਐਲਏ ਹਲਕਾ ਨੌਰਥ ਚੌਧਰੀ ਮਦਨ ਲਾਲ ਬੱਗਾ ਜੀ ਦਾ।
ਭਾਜੀ, ਧਰਨਾ ਲਾਇਆ ਕਿਉਂ?
ਲਾਇਆ ਭਾਜੀ ਇਹ ਹੈ ਨਾ ਜੀ, ਦੁਬਾਰਾ ਜਿਹੜੀ ਕਰੋਚਮੈਂਟ ਇੱਥੋਂ ਚੱਕੀ ਗਈ ਸੀ, ਦੁਬਾਰਾ ਫਿਰ ਇੱਥੇ ਉਸੇ ਜਗ੍ਹਾ ਤੇ। ਦੇਖੋ ਜੀ, ਮੈਨੂੰ ਨਹੀਂ ਪਤਾ ਕਾਰਪੋਰੇਸ਼ਨ ਨੇ ਲੱਖ ਲਾਇਆ, ਦੋ ਲੱਖ ਲਾਇਆ, ਪੰਜ ਲੱਖ ਲਾਇਆ। ਆਈ ਲਵ ਚੌੜਾ ਬਾਜ਼ਾਰ ਦਾ ਬੋਰਡ ਲਾਇਆ, ਬੜਾ ਵਧੀਆ, ਇਹਨੂੰ ਸਾਫ਼ ਦਿੱਤੀ ਕਿ ਇੱਕ ਚੌੜੇ ਬਾਜ਼ਾਰ 'ਚ ਪਹਿਲੀ ਵਾਰੀ ਕੋਈ ਐਸੀ ਚੀਜ਼ ਲੱਗੀ ਸੀ ਤੇ ਜਿੱਥੇ ਹਰ ਬੰਦਾ ਆਂਦਾ, ਇੱਕ ਆਪਣੀ ਮੈਮਰੀ ਕੈਦ ਕਰਕੇ ਜਾਂਦਾ ਕਿ ਮੈਂ ਚੌੜੇ ਬਾਜ਼ਾਰ ਗਿਆ, ਸੈਲਫੀ ਲੈ ਕੇ ਜਾਂਦਾ। ਫਿਰ ਉਸੇ ਜਗ੍ਹਾ ਤੇ ਦੇਖੋ ਜੀ ਕਰੋਚਮੈਂਟ ਹੋ ਗਈ ਹੈ। ਗੱਲ ਇਸ ਕਰਕੇ ਧਰਨਾ ਲਾਇਆ ਸੀ, ਇੱਥੇ ਕਰੋਚਮੈਂਟ ਨਹੀਂ ਬਰਦਾਸ਼ਤ ਕਰਾਂਗੇ। ਕਰੋਚ ਜੇ ਕਰੋ, ਇਸ ਕਰਕੇ ਹੀ ਧਰਨੇ ਤੇ ਬੈਠਾ। ਦੂਜਾ ਨੰਬਰ, ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਨਾਲ ਹੀ ਦੇਖਿਆ, ਕਹਿੰਦੇ ਜੀ ਕਿ ਡੇਢ ਸੌ ਕਰੋੜ ਰੁਪਇਆ ਪਾਸ ਹੋਇਆ, ਚੌੜੇ ਬਾਜ਼ਾਰ ਦੇ ਵਿੱਚ ਲੱਗਣਾ ਹੈ। ਤੇ ਮੈਂ ਸਰਕਾਰ ਨੂੰ ਬੇਨਤੀ ਕਰਾਂਗਾ, ਤੁਸੀਂ ਡੇਢ ਸੌ ਕਰੋੜ ਭਾਵੇਂ ਲਾਓ ਨਾ ਲਾਓ ਚੌੜੇ ਬਾਜ਼ਾਰ ਤੇ, ਤੇ ਚੌੜੇ ਬਾਜ਼ਾਰ ਨੂੰ ਤੁਸੀਂ ਕਬਜ਼ਾ ਮੁਕਤ ਕਰ ਲਓ, ਕਰੋਚਮੈਂਟ ਖਤਮ ਕਰ ਦਿਓ, ਵੈਸੇ ਹੀ ਚੌੜਾ ਬਾਜ਼ਾਰ ਬਹੁਤ ਸੋਹਣਾ ਲੱਗਣ ਲੱਗ ਜਾਏਗਾ।
ਠੀਕ ਹੈ, ਕੀ ਇਸ ਵੇਲੇ ਜਿਹੜਾ ਵਿਵਾਦ ਚੱਲ ਰਿਹਾ ਹੈ, ਇਹ ਕਿਸ ਚੀਜ਼ ਨੂੰ ਲੈ ਕੇ ਚੱਲ ਰਿਹਾ ਔਰ ਕਾਰਪੋਰੇਸ਼ਨ ਇਹਨੂੰ ਕਿਸ ਤਰੀਕੇ ਨਾਲ ਹੱਲ ਕਰੂਗੀ?
ਵਿਵਾਦ ਦੀ ਗੱਲ ਤਾਂ ਇਹ ਹੈ ਜੀ, ਹਲੇ ਮੈਨੂੰ ਕੁਝ ਨਹੀਂ ਪਤਾ, ਹਲੇ ਅੱਜ ਹੀ ਜੁਆਇਨ ਕੀਤਾ ਮੈਂ।
ਸਰ, ਤੁਹਾਡਾ ਨਾਮ ਕੀ ਹੈ?
ਸੰਜੀਤ ਕੁਮਾਰ ਹੈ ਜੀ ਮੇਰਾ ਨਾਮ।
ਜੀ।
As a
inspector.
Sir, ਅਹ, Handa ਜੀ ਦੀ ਬਦਲੀ, ਉਹਦੇ ਜਗ੍ਹਾ ਤੇ ਤੁਸੀਂ ਆਏ?
ਹਾਂਜੀ, ਉਹਨਾਂ ਦੀ ਥਾਂ ਤੇ ਮੈਂ ਆਇਆ।
ਜੀ, ਇਹ ਜਿਹੜੇ ਪਿੰਕ ਪਲਾਜ਼ਾ ਵਾਲੇ ਮਾਰਕੀਟ ਵਾਲੇ ਆ, ਉਹਨਾਂ ਦਾ ਇਹ ਕਹਿਣਾ ਹੈ ਕਿ ਆਈ ਲਵ ਚੌੜਾ ਬਾਜ਼ਾਰ ਦਾ ਜਿਹੜਾ ਬੋਰਡ ਲੱਗਿਆ, ਉਹਦੇ ਬਾਹਰ ਇਨਕਰੋਚਮੈਂਟ ਹੁੰਦੀ ਹੈ।
ਇਹਨਾਂ ਦੀ ਸਾਰੀ ਗੱਲ ਸਵੇਰੇ ਬਹਿ ਕੇ ਸਮਝਾਂਗੇ ਜੀ। ਸਵੇਰੇ ਇਹਨਾਂ ਨੂੰ ਦਫ਼ਤਰ ਬੁਲਾ ਲਿਆ ਹੋਇਆ।
ਜੀ।
ਸਾਰਾ ਜੋ ਵੀ ਹੈਗਾ ਇਹਨਾਂ ਦਾ ਸਵੇਰੇ ਦੇਖਾਂਗੇ।
ਤੇ ਹੁਣ ਸਰ ਕੀ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੋ ਕੀ?
ਹੁਣ ਇਹਨਾਂ ਨੂੰ ਅਸੀਂ ਸਾਈਡ ਤੇ ਕਰਵਾਉਣ ਲੱਗੇ, ਜਿਹੜਾ ਦੇਖੋ ਸ- ਸਾਰਾ ਸਮਾਨ ਲਾਇਆ ਇਹਨਾਂ ਨੇ।
ਹੋ ਗਿਆ ਜੀ।
ਹਾਂਜੀ, ਕਲੀਅਰ ਹੋ ਗਿਆ ਫਿਲਹਾਲ।
ਆਲੇ ਦੁਆਲੇ ਕਲੀਅਰ ਕਰਵਾ।
ਹਾਂਜੀ, ਅੱਜ ਬੋਰਡ ਦੇ ਆਲੇ ਦੁਆਲੇ ਚੱਕਾਂਗੇ।
ਅ, ਬਾਕੀ ਅ, ਜਿਹੜੀ ਗੱਲਬਾਤ ਉਹ ਕੱਲ।
ਹਾਂਜੀ, ਸਵੇਰੇ ਗੱਲਬਾਤ ਕਰਾਂਗੇ ਜੋ ਵੀ ਹੋਊ।
ਸਰ, ਬਾਕੀ ਜੋ ਹੈ ਦੁਕਾਨਾਂ ਦੇ ਅੱਗੇ ਜਾਂ ਦੁਕਾਨਾਂ ਦੇ ਆਸ-ਪਾਸ ਜਿਹੜੀ ਅਕਰੋਚਮੈਂਟ ਹੋ ਰਹੀ, ਉਸ ਚੀਜ਼ ਉੱਤੇ ਵੀ ਐਕਸ਼ਨ ਹੋਊਗਾ?
ਹਾਂਜੀ, ਐਕਸ਼ਨ ਹੋਊਗਾ ਜੀ, ਜ਼ਰੂਰ ਹੋਊਗਾ।
ਕਦ ਤੱਕ?
ਤਾਂ ਕੱਲ ਮੈਂ ਜੁਆਇਨ ਕਰੂੰਗਾ, ਕੱਲ ਤੋਂ ਸ਼ੁਰੂ ਕਰ ਦਾਂਗੇ ਜੀ ਆਪਾਂ।
ਠੀਕ ਹੈ।
ਆਪਣੇ ਵੱਲੋਂ ਪੂਰਾ ਜ਼ੋਰ ਲਾਵਾਂਗੇ।